ਆਪਣੀ ਫਰਮ ਦਾ ਨਾਮ ਹੈ ਤੇ ਕਿਸ ਤਰ੍ਹਾਂ ਚੋਰੀ ਹੋਈ?
ਜੇਐਸ ਜੁਐਲਰਸ ਬੋਲ ਰਹੇ ਜੀ ਅਸੀਂ। ਮੇਰੀ ਦੁਕਾਨ ਤੋਂ ਚਾਂਦੀ ਦਾ ਸਮਾਨ ਸੀਗਾ, ਉਹ ਚੋਰੀ ਹੋ ਗਿਆ ਜੀ।
ਕਿੰਨਾ ਸਮਾਨ ਸੀਗਾ, ਕਦੋਂ ਚੋਰੀ ਹੋਇਆ, ਤੁਹਾਨੂੰ ਪਤਾ ਲੱਗਿਆ?
ਇਹ ਰਾਤ ਦਾ ਵਾਕਿਆ ਜੀ। ਮੈਂ ਸਵੇਰੇ 9:15 ਵਜੇ ਆ ਕੇ ਦੁਕਾਨ ਖੋਲ੍ਹੀ ਹੈ, ਵੇਖਿਆ ਤਾਂ ਪਿਛਲੇ ਪਾਸੇ ਗੇਟ ਟੁੱਟਿਆ ਪਿਆ ਸੀਗਾ ਤੇ ਵੇਖ ਕੇ ਮੈਨੂੰ ਚਿੱਤ ਕਿਵੇਂ ਜਿਹਾ ਹੋ ਗਿਆ। ਵੇਖਿਆ ਤਾਂ ਸਾਰੇ ਦਰਵਾਜ਼ੇ ਖੁੱਲ੍ਹੇ ਸੀਗੇ, ਚੋਰੀ ਹੋ ਚੁੱਕੀ ਸੀ, ਸਾਰਾ ਸਮਾਨ ਲੈ ਗਏ ਜੀ ਚਾਂਦੀ ਦਾ।
ਸਮਾਨ ਸੇਫ ਵਿੱਚ ਪਿਆ ਸੀਗਾ, ਕਿਸ ਤਰ੍ਹਾਂ?
ਸੇਫ ਜੀ, ਸਮਾਨ ਬਾਹਰ ਡੱਬਿਆਂ 'ਚ ਪਿਆ ਸੀਗਾ ਜੀ, ਡੱਬੇ ਸਾਰੇ ਜੋੜ ਕੇ ਰੱਖੇ ਹੋਏ ਸੀਗੇ, ਉਹ ਡੱਬੇ ਸਾਰੇ ਵਿਹਲੇ ਕਰ ਗਏ ਐ।
ਤੇ ਰਾਤੀ ਕਿੰਨੇ ਵਜੇ ਦੁਕਾਨ ਬੰਦ ਕੀਤੀ ਤੁਸੀਂ?
ਅਸੀਂ ਸ਼ਨੀਵਾਰ ਦੀ ਸਵੇਰੇ, ਸ਼ਨੀਵਾਰ ਰਾਤ 8:45 ਵਜੇ, 6:45 ਵਜੇ ਬੰਦ ਕਰਕੇ ਗਏ ਆ, 6:45 ਵਜੇ। ਤੇ ਅੱਜ ਸਵੇਰੇ 9:15 ਵਜੇ ਖੋਲ੍ਹੀ ਦੁਕਾਨ। ਕੱਲ੍ਹ ਲਾਸਟ ਸੰਡੇ ਸੀ, ਦੁਕਾਨ ਖੋਲ੍ਹੀ ਨਹੀਂ ਸੀਗੀ।
ਅੱਛਾ, ਤੁਹਾਨੂੰ ਕੋਈ ਆਈਡੀਆ ਨਹੀਂ ਵੀ ਸ਼ਨੀਵਾਰ ਚੋਰੀ ਹੋਈ ਹੈ ਜਾਂ ਐਤਵਾਰ ਚੋਰੀ ਹੋਈ?
ਇਹ ਐਤਵਾਰ ਦਾ ਹੋ ਸਕਦਾ ਵੈਸੇ, ਨਹੀਂ ਪਿਛਲਾ ਕੁਛ ਨਹੀਂ ਆਇਆ, ਪਿੱਛੇ ਸ਼ਟਰ ਖੁੱਲ੍ਹਾ ਸੀਗਾ। ਜੇ ਸ਼ਨੀਵਾਰ ਦੀ ਹੋਈ ਹੁੰਦੀ ਤਾਂ ਪਤਾ ਲੱਗ ਜਾਂਦਾ ਲੈ ਵੀ ਸ਼ਟਰ ਖੁੱਲ੍ਹਾ, ਕੋਈ ਦੱਸ ਦਿੰਦਾ।
ਕੀ ਸਮਾਨ ਚੋਰੀ ਹੋਇਆ, ਕਿੰਨਾ ਨੁਕਸਾਨ ਹੋਇਆ?
ਸਮਾਨ ਚਾਂਦੀ ਦਾ ਜੀ 5 ਤੋਂ 7 ਕਿਲੋ ਤੱਕ ਹੋ ਸਕਦਾ, ਏੜ ਹੋ ਸਕਦਾ, 7 ਕਿਲੋ ਚਾਂਦੀ ਹੋਊਗੀ।
ਕਿੰਨੇ ਕੁ ਦੀ ਚਾਂਦੀ ਦਾ?
ਚਾਂਦੀ ਦਾ ਜੀ ਹੁਣ ਵੇਖ ਕੇ ਥੋੜ੍ਹਾ ਜਿਹਾ ਅੰਦਾਜ਼ਾ ਹੋਊਗਾ, ਅੰਦਾਜ਼ਾ ਮੈਂ ਤਾਂ ਥੋੜ੍ਹਾ ਜਿਹਾ ਨਹੀਂ ਵੇਖ ਕੇ।
ਕਿੰਨੇ ਕੁ ਲੱਖ ਦਾ?
5 ਤੋਂ 7 ਲੱਖ ਰੁਪਏ ਦਾ ਹੋ ਸਕਦਾ ਜੀ।
ਕੀ ਕੈਸ਼ ਹੈਗਾ ਸੀ?
ਕੈਸ਼ ਨਹੀਂ ਹੈਗਾ ਸੀ, ਕੈਸ਼ ਤਾਂ 5-7 ਹਜ਼ਾਰ ਰੁਪਇਆ ਸੀ ਗੱਲੇ 'ਚ ਪਿਆ ਸੀਗਾ, ਉਹ ਵੀ ਗਾਇਬ ਹੈ ਜੀ।
ਕੈਮਰੇ ਲੱਗੇ ਨੇ?
ਕੈਮਰੇ ਜੀ ਚੱਲਦੇ ਨਹੀਂ ਪਏ ਜੀ, ਨੁਕਸਾ ਕੈਮਰਾ ਥੋੜ੍ਹਾ ਜਿਹਾ ਤੇ ਚੈੱਕ ਕਰਨ ਵਾਲੇ ਆ। ਹਾਂਜੀ।
ਮੌਕੇ ਤੇ ਪੁਲਿਸ ਪਹੁੰਚ ਗਈ?
ਹਾਂਜੀ, ਮੌਕੇ ਤੇ ਪੁਲਿਸ ਪਹੁੰਚ ਗਈ, ਹਾਂਜੀ।
ਕੀ ਮੰਗ ਕਰਦੇ ਹੋ?
ਸਾਨੂੰ ਜੀ ਸਾਡਾ ਇਨਸਾਫ ਦਿੱਤਾ ਜਾਵੇ, ਜੋ ਸਾਡਾ ਸਮਾਨ ਵਾਪਸ ਲੈ ਲਿਆ ਜਾਵੇ।
ਕਿਸੇ ਤੇ ਸ਼ੱਕ ਲੱਗਦਾ ਤੁਹਾਨੂੰ? ਜਿਵੇਂ ਕੈਮਰੇ ਨਹੀਂ ਚੱਲਦੇ, ਕਿ ਕਿਸੇ ਬੰਦੇ ਨੂੰ ਪਤਾ ਹੋਵੇ, ਕੋਈ ਸ਼ੱਕ ਇਸ ਤਰ੍ਹਾਂ ਦਾ ਕੋਈ?
ਤੇ ਤੁਹਾਨੂੰ ਸੂਚਨਾ ਕਿਵੇਂ ਮਿਲੀ ਜਾਂਦੀ ਚੋਰੀ ਦੀ?
ਇਹ ਜੀ ਗੇਟ ਖੋਲ੍ਹਿਆ, ਦੁਕਾਨ ਦਾ ਸ਼ਟਰ ਖੋਲ੍ਹਿਆ ਜੀ, ਆਮ ਸ਼ਟਰ ਤੇ ਮੈਂ ਆਣਾ, ਉਹ 9:15 ਵਜੇ ਦੁਕਾਨ ਸ਼ਟਰ ਚੱਕਿਆ, ਅੰਦਰ ਵੇਖਿਆ, ਅੰਦਰ ਪਾਸੇ ਸਾਰੇ ਗੇਟ ਖੁੱਲ੍ਹੇ ਤੋੜੇ ਪਏ ਸੀਗੇ।
ਤੇ ਬਾਜ਼ਾਰ 'ਚ ਕੋਈ ਚੌਕੀਦਾਰ ਹੁੰਦਾ?
ਪਿਛਲੇ ਪਾਸੇ ਦੀ ਚੌਕੀਦਾਰ ਬਾਜ਼ਾਰ ਪਿੱਛੇ ਹੁੰਦਾ ਜੀ, ਇਹ ਪਿਛਲੇ ਪਾਸੇ ਹੋਇਆ ਵਾਕਿਆ ਜੀ। ਪਿਛਲੇ ਪਾਸੇ ਹੋਇਆ ਜੀ, ਹਾਂ ਜੀ, ਪਿੱਛੋਂ ਆਏ ਤੇ ਪਿੱਛੋਂ ਹੀ ਇਹਨੇ ਤਿੰਨ ਗੇਟ ਭੰਨੇ ਆ, ਇੱਕ ਨਹੀਂ ਤਿੰਨ ਗੇਟ ਹੈਗੇ ਆ, ਤਿੰਨ ਗੇਟ ਕ੍ਰੋਸ ਕਰਕੇ ਆਏ ਅੰਦਰ।
ਤੇ ਜਿਹੜੀ ਇਹ ਮਾੜੀ ਘਟਨਾ ਹੋਈ, ਬਹੁਤ ਹਿਸਾਬ ਨਾਲ ਜਿਸ ਹਿਸਾਬ ਨਾਲ ਰੇਟ ਚੱਲਦੇ ਪਏ ਆ ਚਾਂਦੀ ਦੇ, ਸੋਨੇ ਦੇ, ਉਹਨਾਂ ਦੇ ਹਿਸਾਬ ਨਾਲ ਵੀ ਇਹ ਅੱਜ ਦੇ ਟਾਈਮ ਦੇ ਵਿੱਚ ਇਹ ਚੋਰੀ ਹੋ ਜਾਣਾ ਬਹੁਤ ਵੱਡੀ ਗੱਲ ਹੈ ਜੀ। ਇਹ ਘਾਟਾ ਕਦੀ ਵੀ ਨਹੀਂ ਪੂਰਾ ਹੁੰਦਾ ਹੁੰਦਾ ਵੀ ਬਹੁਤ ਅਗਲਾ ਸਾਰੀ ਦਿਹਾੜੀ ਆਪਦੀ ਮਿਹਨਤ ਕਰਦਾ ਤੇ ਮਿੰਟਾਂ 'ਚ ਇਹ ਕੰਮ ਹੋ ਜਾਣਾ। ਉਵੇਂ ਵੀ ਹਾਲਾਤ ਵੀ ਹਿਸਾਬ ਨਾਲ ਜਿਹੜੇ ਬਾਜ਼ਾਰ ਦੇ ਵੀ ਆ, ਸਾਰੀ ਦਿਹਾੜੀ ਲੁੱਟਾਂ ਖੋਹਾਂ ਹੋਈ ਜਾਂਦੀਆਂ। ਪ੍ਰਸ਼ਾਸਨ ਨੂੰ ਵੀ ਇਹੋ ਹਦਾਇਤ, ਮਤਲਬ ਕਿ ਆਪਾਂ ਅਪੀਲ ਕਰ ਸਕਦੇ ਹਾਂ ਜੀ ਵੀ ਸਾਡਾ ਸਾਥ ਦਿਓ, ਬਾਜ਼ਾਰ ਦੇ ਵਿੱਚ ਵੀ ਹਿਸਾਬ ਨਾਲ ਗਸ਼ਤ ਵਧਾਈ ਜਾਵੇ, ਇਹ ਚੋਰਾਂ ਡਕੈਤੀਆਂ ਦੇ ਹਿਸਾਬ ਨਾਲ ਠੱਲ੍ਹ ਪਾਈ ਜਾਵੇ।
ਹੁਣ ਡਿਪਟੀ ਸਾਹਿਬ ਵੀ ਆਏ, ਆਸ਼ਵਾਸਨ ਦੇ ਰਹੇ ਆ ਜੀ ਵੀ ਇਹ ਚੋਰੀ ਦਾ ਵੀ ਅਸੀਂ ਹੱਲ ਕੱਢਾਂਗੇ, ਕੋਈ ਨਾ ਕੋਈ ਬੰਦੇ ਫੜਾਂਗੇ, ਟਰੇਸ ਕਰਾਂਗੇ ਤੇ ਇਹ ਕੰਮ ਸਹੀ ਹੋ ਜੇ ਵੀ ਬੰਦੇ ਫੜੇ ਜਾਣ ਜੀ, ਤੇ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਾਂਗੇ ਅਸੀਂ। ਤੇ ਅੱਗੇ ਤੋਂ ਵੀ ਇਹਨਾਂ ਚੀਜ਼ਾਂ ਦੇ ਹਿਸਾਬ ਨਾਲ ਪੂਰੀ ਗਸ਼ਤ ਵਧਾ ਕੇ ਇਹਨਾਂ ਤੇ ਰੋਕ ਲਾਈ ਜਾਵੇ। ਜਿਹੜੀਆਂ ਚੋਰੀਆਂ ਡਕੈਤੀਆਂ ਬਹੁਤ ਜ਼ਿਆਦਾ ਹੋ ਰਹੀਆਂ, ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋ ਰਹੀਆਂ, ਲੇਡੀਜ਼ ਆਮ ਬਾਜ਼ਾਰ 'ਚ ਆਉਂਦੀਆਂ, ਉਹਨਾਂ ਦੇ ਹਿਸਾਬ ਨਾਲ ਵੀ ਬਹੁਤ ਜ਼ਿਆਦਾ ਲੁੱਟਾਂ ਖੋਹ ਉਹਨਾਂ ਕੋਲ ਵੀ ਹੁੰਦੀਆਂ ਪਈਆਂ, ਮੋਬਾਈਲ ਖੋਹ ਲਿਆ, ਪਰਸ ਖੋਹ ਲਿਆ। ਇਹ ਜਾਂ ਇੱਕ ਦਿਨ ਦੇ ਵਿੱਚ ਸਾਨੂੰ ਦੋ ਦੋ ਤਿੰਨ ਤਿੰਨ ਘਟਨਾਵਾਂ ਹੋ ਹੀ ਰਹੀਆਂ ਵੀ। ਅਸੀਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਸਾਡਾ ਵੀ ਸਾਰੇ ਬਾਜ਼ਾਰ ਵੱਲੋਂ ਵੀ ਵੀ ਇਹਨਾਂ ਵੱਲ ਗਸ਼ਤ ਵਧਾ ਕੇ ਤੇ ਸਾਥ ਦਿੱਤਾ ਜਾਵੇ ਬਾਜ਼ਾਰ ਦਾ ਵੀ।
ਹੋਈ ਹੈ, ਕੀ ਸਾਹਮਣੇ ਆਇਆ ਹੁਣ ਤੱਕ?
ਅਸੀਂ ਹੁਣ ਮੈਂ ਮੌਕੇ ਤੇ ਵਿਜ਼ਿਟ ਕੀਤੀ ਹੈ ਤੇ ਸੀਸੀਟੀਵੀ ਫੁਟੇਜ ਅਸੀਂ ਖੰਗਾਲ ਰਹੇ ਹਾਂ। ਅਸੀਂ ਜਲਦੀ ਇਹਨੂੰ ਟਰੇਸ ਕਰ ਲਾਂਗੇ।
ਕੀ ਕੀ ਨੁਕਸਾਨ ਦੱਸਿਆ ਗਿਆ ਜੀ?
ਅਜੇ ਫਿਲਹਾਲ ਉਹ ਕਹਿੰਦੇ 4 ਕਿਲੋ ਚਾਂਦੀ ਹੈ, ਬਾਕੀ ਉਹ ਚੈੱਕ ਕਰ ਰਹੇ ਨੇ ਆਪਣਾ। ਚੈੱਕ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਟੋਟਲ ਕੀ ਕੀ ਚੋਰੀ ਹੋਇਆ।
ਬਾਜ਼ਾਰ ਵਿੱਚ ਸ਼ਰੇਆਮ ਚੋਰੀ ਹੋ ਜਾਣਾ ਪੁਲਿਸ ਲਈ ਇੱਕ ਚੁਣੌਤੀ ਨਹੀਂ?
ਕੋਈ ਗੱਲ ਨਹੀਂ ਜੀ, ਅਸੀਂ ਟਰੇਸ ਵੀ ਕਰ ਲਾਂਗੇ। ਚੁਣੌਤੀਆਂ ਤਾਂ ਹੁੰਦੀਆਂ ਹੀ ਨੇ।